ਅੱਜ ਹਿੰਦੂ ਨਿਆਇਪੀਠ ਵੱਲੋਂ ਸੰਚਾਲਿਤ ਦੀਵਾਨ ਟੋਡਰਮਲ ਜੀ ਸੇਵਾ ਰਸੋਈ ਦਾ ਨੌਵਾਂ ਬੂਥ ਸ਼ਾਸਤਰੀ ਨਗਰ ਮਾਰਕੀਟ ਦੇ ਵਿੱਚ ਖੁਰਾਨਾ ਪੇਂਟ ਸਟੋਰ ਦੇ ਸਹਿਯੋਗ ਦੇ ਨਾਲ, ਮਾਰਕੀਟ ਦੇ ਦੁਕਾਨਦਾਰਾਂ ਦੇ ਸਹਿਯੋਗ ਦੇ ਨਾਲ ਔਰ ਸਾਡੇ ਹਿੰਦੂ ਨਿਆਇਪੀਠ ਦੇ ਕਾਰਜਕਰਤਾ ਸ਼੍ਰੀ ਅਸ਼ਵਨੀ ਵਧਵਾ ਜੀ ਦੇ ਪ੍ਰੇਰਨਾ ਸਦਕਾ ਇਸ ਮਾਰਕੀਟ 'ਤੇ ਅੱਜ ਬੂਥ ਦੀ ਸ਼ੁਰੂਆਤ ਹੋਈ ਹੈ, ਜਿੱਥੇ ਮੈਂ ਖੁਰਾਨਾ ਪਰਿਵਾਰ ਵੱਲੋਂ ਜਿਹੜੀ ਸੇਵਾ ਲਈ ਗਈ ਹੈ, ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਦੀਵਾਨ ਟੋਡਰਮਲ ਜੀ ਬਾਰੇ ਗੱਲ ਕਰਨਾ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਜਿਸ ਲਈ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਸਰਹੰਦ ਦੇ ਨਵਾਬ ਦੀ ਕੈਦ ਦੇ ਵਿੱਚ ਸੀ, ਉਸ ਤੋਂ ਬਾਅਦ ਉਹਨਾਂ ਨੂੰ ਅਣਗਿਣਤ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਸੀ। ਸ਼ਹਾਦਤ ਤੋਂ ਬਾਅਦ ਉਹਨਾਂ ਦੀ ਵਾਰਨਿੰਗ ਦਿੱਤੀ ਸੀ ਨਵਾਬ ਨੇ ਕਿ ਕੋਈ ਵੀ ਇਹਨਾਂ ਦੇ ਸੰਸਕਾਰ ਲਈ ਜ਼ਮੀਨ ਨਹੀਂ ਦੇਗਾ, ਪਰ ਦੀਵਾਨ ਟੋਡਰਮਲ ਜੀ, ਜਿਹੜੇ ਪੰਜਾਬ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਹਿੰਦੂ ਸਿੱਖ ਭਾਈਚਾਰੇ ਦਾ ਸਭ ਤੋਂ ਵੱਡਾ ਬ੍ਰਾਂਡ ਨੇ, ਉਹਨਾਂ ਵੱਲੋਂ ਅੱਗੇ ਆ ਕੇ ਉਸ ਵੇਲੇ ਜ਼ਾਲਮ ਨਵਾਬ ਨੂੰ ਕਿਹਾ ਗਿਆ, ਜਿੰਨੀ ਜ਼ਮੀਨ ਸੰਸਕਾਰ ਲਈ ਚਾਹੀਦੀ ਮੈਨੂੰ ਉਨੀ ਦਿਓ। ਤਾਂ ਜ਼ਿਮੀਂਦਾਰ ਰਤਾ ਖਾਨ ਨੇ ਕਿਹਾ ਸੀ ਕਿ ਜਿੰਨੀ ਵੀ ਜ਼ਮੀਨ ਚਾਹੀਦੀ ਹੈ ਓਨੀਆਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਦੇਣੀਆਂ ਪੈਣਗੀਆਂ। ਤੇ ਉਸ ਵੇਲੇ ਦੀਵਾਨ ਟੋਡਰਮਲ ਜੀ ਨੇ ਅਠੱਤਰ ਹਜ਼ਾਰ ਸੋਨੇ ਦੀ ਮੋਹਰਾਂ ਵਿਛਾ ਕੇ ਸਾਹਿਬਜ਼ਾਦਿਆਂ ਔਰ ਮਾਤਾ ਗੁਜਰ ਕੌਰ ਜੀ ਦੇ ਵਿਧਿਤ ਵਿਧੀਵਤ ਸੰਸਕਾਰ ਲਈ ਜ਼ਮੀਨ ਹਾਸਲ ਕੀਤੀ ਸੀ। ਔਰ ਦੀਵਾਨ ਟੋਡਰਮਲ ਜੀ ਦਾ ਤਿਆਗ ਔਰ ਕੁਰਬਾਨੀ ਬੱਚੇ ਬੱਚੇ ਤੱਕ ਪਹੁੰਚੇ, ਜਨ ਜਨ ਤੱਕ ਪਹੁੰਚੇ, ਇਹੀ ਪ੍ਰਯਾਸ ਇਸ ਰਸੋਈ ਦੇ ਮਾਧਿਅਮ ਨਾਲ ਹਿੰਦੂ ਨਿਆਇਪੀਠ ਕਰ ਰਹੀ ਹੈ। ਅੱਜ ਜਿਹੜੇ ਨਵੇਂ ਸਾਥੀ ਜੁੜੇ ਨੇ, ਉਮੀਦ ਕਰਦੇ ਹਾਂ ਕਿ ਇਹਨਾਂ ਦੇ ਨਾਲ ਸੇਵਾ ਦਾ ਹੋਰ ਵਿਸਤਾਰ ਹੋਏਗਾ। ਜੈ ਹਿੰਦ, ਜੈ ਭਾਰਤ। ਸਤਿ। ਇਹ ਨੌਵਾਂ ਬੂਥ ਹੈ ਜੀ। ਇਹ ਮਾਡਲ ਟਾਊਨ ਸ਼ਾਸਤਰੀ ਨਗਰ ਮਾਰਕੀਟ।
ਅੱਜ ਇੱਥੇ ਸ਼੍ਰੀ ਟੋਡਰਮਲ ਰਸੋਈ ਜੀ ਵੱਲੋਂ ਅੱਜ ਨੌਵੀਂ ਜਿਹੜਾ ਕਾਊਂਟਰ ਹੈ ਇੱਥੇ ਲਗਾਇਆ ਗਿਆ ਹੈ। ਸ਼੍ਰੀ ਪ੍ਰਵੀਨ ਡੰਗ ਜੀ ਦੇ ਸਹਿਯੋਗ ਦੇ ਨਾਲ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਾਂਗੇ ਕਿ ਇਹ ਕਾਫੀ ਵੱਧ ਚੜ੍ਹ ਕੇ ਇੱਥੇ ਚੜ੍ਹੇ ਤਾਂ ਕਿ ਸਾਨੂੰ ਹੋਰ ਅੱਗੇ ਵੀ ਕੰਮ ਕਰਨ ਦੀ ਪ੍ਰੇਰਨਾ ਮਿਲੇ। ਜੈ।
ਸ਼ਾਸਤਰੀ ਮਾਰਕੀਟ Ludhiana, ਜਿੱਥੇ ਗੁਰੂ ਤੇਗ ਬਹਾਦਰ ਦੇ ਕੋਲ ਇੱਥੇ ਕਾਫੀ ਜਿਹੜੀ ਗਰੀਬ ਜਨਤਾ ਹੈ, ਇੱਥੇ ਰਿਕਸ਼ੇ ਵਾਲੇ ਤੇ ਛੋਟੇ ਗਰੀਬ ਜਨਤਾ ਜਿਨ੍ਹਾਂ ਨੂੰ ਖਾਣ ਲਈ ਕੁਛ ਛੇਤੀ ਨਹੀਂ ਮਿਲਦਾ, ਉਹ ਇੱਥੇ ਖੁਰਾਣਾ ਹਾਰਡਵੇਅਰ ਸਟੋਰ ਤੇ ਇੱਥੇ ਆ ਕੇ ਸਾਡੀ ਜਿਹੜੀ ਰਸੋਈ ਲੱਗੀ ਹੈ ਇੱਥੇ ਹਿੰਦੂ ਨਿਆਇਪੀਠ ਵੱਲੋਂ, ਟੋਡਰਮਲ ਸੁਸਾਇਟੀ ਵੱਲੋਂ, ਉਹਦਾ ਲਾਭ ਲੈ ਸਕਣਗੇ। ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਖੁਰਾਣਾ ਜੀ ਨੇ ਕੀਤਾ ਤੇ ਇਹ ਸ਼ਾਸਤਰੀ ਮਾਰਕੀਟ ਜਿਹੜੀ ਹੈ ਇਹਨਾਂ ਦੇ ਸਹਿਯੋਗ ਨਾਲ ਜਿਹੜਾ ਹੋਇਆ। ਅਸੀਂ ਇੱਥੇ ਆਪ ਵੀ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਇਸ ਰਸੋਈ ਨੂੰ ਹੋਰ ਅੱਗੇ ਵਧਾਵਾਂਗੇ। Thank you, ਧੰਨਵਾਦ ਜੀ।
ਸ਼੍ਰੀ ਰਾਮ ਜੀ। ਅੱਜ ਦੀਵਾਨ ਟੋਡਰਮਲ ਜੀ ਸੇਵਾ ਰਸੋਈ, ਜੋ ਕਿ ਸ਼੍ਰੀ ਹਿੰਦੂ ਨਿਆਂ ਪੀਠ ਵੱਲੋਂ ਚਲਾਈ ਜਾ ਰਹੀ ਪਿਛਲੇ ਚਾਰ ਸਾਲ ਤੋਂ, Ludhiana ਸ਼ਹਿਰ 'ਚ ਅੱਠ ਜਗ੍ਹਾ ਬੂਥ ਚੱਲਦੇ ਆ ਰਹੇ ਨੇ ਤੇ ਅੱਜ ਅਸੀਂ ਨੌਵੇਂ ਬੂਥ ਦੀ ਸ਼ੁਰੂਆਤ ਲੁਧਿਆਣੇ ਦੇ ਮਾਡਲ ਟਾਊਨ ਹੋ ਏਰੀਆ ਦੇ ਸ਼ਾਸਤਰੀ ਨਗਰ 'ਚ ਕੀਤੀ ਹੈ। ਤੇ ਜਿਹੜੀ ਅੱਜ ਦੀ ਸੇਵਾ ਹੈਗੀ ਖੁਰਾਨਾ ਪੇਂਟਸ ਹਾਰਡਵੇਅਰ ਵੱਲੋਂ ਲਿੱਤੀ ਗਈ ਹੈ। ਸਾਨੂੰ ਉਮੀਦ ਹੈ ਕਿ ਇੱਦਾਂ ਹੀ ਲੋਕ ਰਸੋਈ ਨਾਲ ਜੁੜਦੇ ਰਹਿਣਗੇ ਤੇ ਜੋ ਰਸੋਈ ਦਾ ਵਿਸਤਾਰ ਸ਼ਹਿਰ ਦੇ ਵਿੱਚ ਪੂਰਾ ਦੀ ਵੱਧਦਾ ਰਹੇਗਾ।
ਸੋ ਜਿਹੜੇ ਅ, ਜਿਹੜੇ ਆਪਣੇ ਸ਼ਹਿਰ ਦੇ ਵਿੱਚ ਲੋਕ ਆਪਣਾ ਜਨਮ ਦਿਨ ਜਾਂ ਕੋਈ ਵਿਆਹ ਦੀ ਸਾਲਗਿਰਾ ਜਾਂ ਕੋਈ ਘਰ 'ਚ ਵੱਡਿਆ ਦਿਨ, ਜਿਵੇਂ ਅੱਜ ਕੱਲ੍ਹ ਪਿੱਤਰ ਪਕਸ਼ ਚੱਲ ਰਿਹਾ, ਤੇ ਸਾਨੂੰ ਨੂੰ ਅਸੀਂ ਸਾਰੇ ਲੋਕਾਂ ਨੂੰ ਪ੍ਰਾਰਥਨਾ ਕਰਦੇ ਹਾਂ ਕਿ ਰਸੋਈ ਵਿੱਚ ਆਓ ਤੇ ਇੱਥੇ ਆ ਕੇ ਸੇਵਾ ਜ਼ਰੂਰ ਕਰੋ, ਤਾਂ ਕਿ ਜਿਹੜੇ ਪਿੱਤਰ ਪਕਸ਼ ਚੱਲ ਰਹੇ ਸਾਡੇ ਪਿੱਤਰਾਂ ਦੇ ਵਿੱਚ ਜਿਹੜਾ ਉਹਨਾਂ ਦਾ ਸਾਡੇ ਅ, ਰਿਵਾਜ ਹੈ, ਸਾਡੇ ਰੀਤੀ ਰਿਵਾਜ ਹੈ ਕਿ ਭੋਜਨ ਦੇਣਾ, ਤੇ ਇਹ ਸੇਵਾ ਪਿੱਤਰ ਤੱਕ ਜ਼ਰੂਰ ਪਹੁੰਚੇ। ਜੈ ਸ਼੍ਰੀ ਰਾਮ।
ਹਰਪਾਲ ਸਿੰਘ ਖੁਰਾਣਾ।
ਹਾਂਜੀ, ਕੀ ਕਹੋਗੇ ਸਰ?
ਹਾਂਜੀ, ਅੱਜ ਟੋਡਰ ਮੱਲ ਜੀ ਦੀ ਰਸੋਈ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਜਿਹੜੇ ਕਿ ਆਮ ਬੰਦਾ ਦਸ ਰੁਪਏ ਦੇ ਨਾਲ ਪਰ ਪਲੇਟ ਥਾਲੀ ਖਾ ਸਕਦਾ ਜੀ। ਠੀਕ ਹੈ। ਬਾਕੀ ਬਾਕੀ ਪ੍ਰਵੀਨ ਡੰਗ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆ ਕੇ ਇਹ ਰਸੋਈ ਦੀ ਸ਼ੁਰੂਆਤ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।